Sangrur ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਵਾਲਾਂ ਦੀ ਦਵਾਈ ਦਾ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਗੰਜੇਪਨ ਤੋਂ ਛੁਟਕਾਰਾ ਦੇਣ ਦੇ ਲਈ ਸਲੂਨ ਦਾ ਮਾਲਿਕ ਗੰਜੇਪਨ ਦੀ ਦਵਾਈ ਗੰਜੇ ਵਿਅਕਤੀਆਂ ਦੇ ਵਾਲਾਂ ਤੇ ਲਗਾਉਂਦਾ ਸੀ, ਜਿਸ ਦੇ ਚਲਦੇ ਇਹ ਕੈਂਪ ਉਸ ਵਿਅਕਤੀ ਦੇ ਵੱਲੋਂ sangrur ਦੇ ਵਿੱਚ ਲਗਾਇਆ ਗਿਆ, ਜਿਸ ਤੋਂ ਬਾਅਦ sangrur ਦੇ ਲੋਕ ਇਸ ਕੈਂਪ ਦੇ ਵਿੱਚ ਮੌਜੂਦ ਰਹੇ ਨੇ। ਦਵਾਈ ਲਗਾਉਣ ਤੋਂ ਬਾਅਦ ਕੁਝ ਲੋਕਾਂ ਨੂੰ ਅੱਖਾਂ ਮਚਣ ਦੀ ਪਰੇਸ਼ਾਨੀ ਆਈ ਅਤੇ ਪਰੇਸ਼ਾਨੀ ਇੰਨੀ ਵੱਧ ਗਈ ਕਿ ਉਹਨਾਂ ਨੂੰ sangrur ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ। ਉੱਥੇ ਹੀ ਮਰੀਜ਼ਾਂ ਨੇ ਦੱਸਿਆ ਕਿ ਉਹ ਗੰਜੇਪਨ ਦੀ ਦਵਾਈ ਦੇ ਲਈ ਉਸ ਕੈਂਪ ਦੇ ਵਿੱਚ ਸ਼ਾਮਿਲ ਹੋਏ ਸਨ ਅਤੇ ਦਵਾਈ ਲਗਾਉਣ ਤੋਂ ਬਾਅਦ ਜਦੋਂ ਉਹਨਾਂ ਨੇ ਇਸ ਦਵਾਈ ਨੂੰ ਧੋਇਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਿਆ, ਜਿਸ ਤੋਂ ਬਾਅਦ ਉਹ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਉੱਥੇ ਹੀ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਦੀਆਂ ਅੱਖਾਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਅੱਖਾਂ ਦੇ ਵਿੱਚ ਇਨਫੈਕਸ਼ਨ ਹੈ, ਪਰ ਕੁਝ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਹੈ।
ਸੰਜੀਵ।
ਕੀ ਹੋਇਆ ਜੀ ਤੁਹਾਡੀ ਅੱਖਾਂ ਨੂੰ?
ਬਸ ਅੱਜ ਇੱਥੇ ਦਵਾਈ ਲਵਾਉਣ ਗਏ ਸੀ।
ਹਾਂ।
ਉਦੋਂ ਬਾਅਦ ਥੋੜ੍ਹਾ ਚਿਰ ਧੋ, ਉਹ ਕਹਿੰਦੇ ਪੰਜ ਦਸ ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਅੱਛਾ, ਹਸਪੀਟਲ 'ਚ ਆਏ ਹੋ?
ਹਾਂ, ਹੁਣ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ, ਕੈਂਪ ਲੱਗਿਆ ਸੀਗਾ।
ਕੈਂਪ। ਹਾਂ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਹੈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਕਈ ਆਏ ਨੇ ਜੀ ਉਰੇ, ਵੀਹ ਪੱਚੀ ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ 'ਚ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ੍ਹ ਨਹੀਂ ਰਹੀਆਂ?
ਜਲਨ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਵੀ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ, ਦੱਸਣ ਤਾਂ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਹੂੰ।
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ।
ਕਿੰਨ ਕਿੰਨੇ ਬੰਦੇ ਆਏ ਸੀ ਉੱਥੇ?
ਉੱਥੇ ਮਤਲਬ ਦੋ ਕੁ ਹਜ਼ਾਰ ਦਾ ਕਰੀਬ ਹੋਊ ਜੀ ਬੰਦਾ।
ਅਭੇ ਵਾਲੀਆ ਜੀ, sangrur ਤੋਂ ਜੀ।
ਕਿੱਥੋਂ ਆਏ? ਅਹ ਕੀ ਹੋਇਆ ਤੁਹਾਡੀ ਅੱਖਾਂ ਨੂੰ? ਕਿਸ ਚੀਜ਼ ਦਾ ਟ੍ਰੀਟਮੈਂਟ ਸੀ? ਕਿੱਥੋਂ ਆਏ ਸੀ ਤੇ ਕਿੰਨੇ ਦਾ ਖਰਚ ਸੀ?
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ, ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ।
ਹੂੰ।
ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟ੍ਰੀਟਮੈਂਟ? ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਹੈੱਡ 'ਤੇ, ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ।
ਹਾਂ। ਹਾਂ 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 ਹਾਂ।
ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰੇ ਆ ਕੇ ਹੈੱਡ ਵਾਸ਼, ਹਾਏ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਣ ਕਰਨ ਲੱਗ ਗਈਆਂ ਸੀਗੀਆਂ ਜੀ।
ਹੋਰ ਕੋਈ ਦਵਾਈ ਵੇਚੀ ਵੀ ਹੈ ਤੁਹਾਨੂੰ?
ਨਹੀਂ, ਉਹ ਵੈਸੇ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਅਤੇ ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ ਅੱਠ ਸੌ ਰੁਪਏ ਦੀ, ਪਰ ਉਹ ਅਸੀਂ ਲਿੱਤੀ ਨਹੀਂ ਗੀ।
ਹੂੰ। ਕਿੱਥੋਂ ਆਏ ਸੀ ਉਹ?
ਉਹ ਸ਼ਾਇਦ ਖੰਨੇ ਦੇ ਬੰਦੇ ਸੀਗੇ ਜੀ।
ਕਿੰਨੇ ਬੰਦੇ ਦਾ ਇਕੱਠ ਸੀ ਉਰੇ?
ਬੰਦੇ ਤਾਂ ਬਹੁਤ ਹੋਣਗੇ, ਘੱਟੋ ਘੱਟ ਪੰਜ ਸੱਤ ਸੌ ਹਜ਼ਾਰ ਬੰਦੇ ਤੋਂ ਉੱਤੇ ਦਾ ਇਕੱਠ ਸੀ ਕਾਲੀ ਮਾਤਾ ਮੰਦਰ 'ਚ।
ਕਿੰਨਿਆਂ ਨੂੰ ਦਿੱਕਤ ਆਈ ਹੋਣੀ?
ਹਜੇ ਤਾਂ ਜੀ ਮੇਰੇ ਹੁੰਦੇ ਹੁੰਦੇ ਘੱਟੋ ਘੱਟ ਵੀਹ ਪੱਚੀ ਜਾਣੇ ਜੀ ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਜੀ ਉਰੇ। ਪਹਿਲਾਂ ਮੈਂ ਕੈਮਿਸਟ ਦੀ ਸ਼ੋਪ 'ਤੇ ਗਿਆ ਸੀਗਾ, ਉੱਥੇ ਵੀ ਘੱਟੋ ਚਾਰ ਪੰਜ ਜਣੇ, ਬਾਕੀ ਹੋਸਪਿਟਲ ਦੇ ਵਿੱਚ ਵੀ ਘੱਟੋ ਪੰਦਰਾਂ ਵੀਹ ਜਣੇ ਆ ਗਏ ਸੀਗੇ ਜੀ ਇਸ ਚੀਜ਼ 'ਤੇ ਜੀ।
ਕੋਈ ਐਂਟਰੀ ਫੀਸ ਵੀ?
ਨਹੀਂ ਨਹੀਂ ਸਰ, ਐਂਟਰੀ ਫੀਸ ਕੋਈ ਨਹੀਂ।
ਕੋਈ ਉਹਨਾਂ ਨੇ ਪੈਸੇ ਲਏ ਹੋਣ ਜਿਹੜੇ ਤੁਹਾਡਾ ਇਲਾਜ?
ਨਹੀਂ ਨਹੀਂ, ਉਹ ਇਕੱਲੇ ਤੇਲ ਦੇ ਪੈਸੇ ਸੀਗੇ ਜੀ, ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਤਰੀਕੇ ਦਾ ਜੇ ਟਰੀਟਮੈਂਟ ਕੀਤਾ?
ਇਸ ਤਰੀਕੇ ਦਾ ਟਰੀਟਮੈਂਟ ਇਹ ਚਾਹੁੰਦੇ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੋ ਜਿਹਾ ਕੈਮੀਕਲ ਮਿਲਾਇਆ ਜੀ ਇਹਨਾਂ ਦੇ ਵੀ ਜਿਹੜਾ ਇੰਨਾ ਸਾਈਡ ਇਫੈਕਟ ਕਰ ਰਹੇ ਨੇ ਜੀ ਅੱਖਾਂ 'ਤੇ ਜੀ। ਵੀ ਜਾਂ ਤਾਂ ਇਹਨੂੰ ਸਹੀ ਕੀਤਾ ਜਾਵੇ ਜਾਂ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ, ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਨ ਵਗੈਰਾ ਹੋ ਰਹੀ ਹੈ ਨਾ, ਵੀ ਜਾਂ ਤਾਂ ਇਹਦੀ ਵੀ ਕੋਈ ਹਿੱਲ ਹੱਲਾ ਕਰਿਆ ਜਾਵੇ ਜੀ।
ਹੁਣ ਤੁਸੀਂ ਕਿੱਥੇ ਆਏ ਹੋ, ਕਿਹੜੇ ਹਸਪਤਾਲ 'ਚ?
ਅਸੀਂ ਗੌਰਮੈਂਟ ਹੋਸਪਿਟਲ 'ਚ ਆਏ ਹਾਂ ਜੀ ਹੁਣ।
ਹੁਣ ਕੋਈ ਫਰਕ ਪਿਆ ਦਵਾਈ ਦੇ ਨਾਲ?
ਦਵਾਈ ਦੇ ਨਾਲ ਹੀ ਮਤਲਬ ਜਲਨ ਤਾਂ ਹੁਣ ਵੀ ਹੋ ਰਹੀ, ਪਰ ਇਹ ਹੈ ਵੀ ਥੋੜ੍ਹਾ ਹੌਲੀ ਹੌਲੀ ਫਰਕ ਪਊਗਾ ਜੀ।
ਠੀਕ ਹੈ।
ਅ, ਮੇਰਾ ਨਾਮ ਡਾਕਟਰ ਗਿਤਾਂਸ਼ੂ ਹੈ।
ਕੀ ਨਾਮ?
I am E M O. ਮੈਂ ਈ ਐਮ ਓ ਉਰੇ ਸਿਵਲ ਹਸਪੀਟਲ sangrur 'ਚ। ਅਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ, ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਅਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ ਬਾਰ ਪਾਣੀ ਨਹੀਂ ਚ ਪਾਉਣਾ। ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ ਅਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ ਦੋ ਦੋ ਘੰਟੇ ਬਾਅਦ ਪਾਉਣੇ ਨੇ, ਅਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਅਤੇ ਉਹ ਲਗਾਉਣੀ ਹੈ। ਅਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਖਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਵੀਹ ਪੱਚੀ ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ, ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ ਓ ਪੀ ਡੀ 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨ- ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ।
ਹਾਂਜੀ।
ਜੀ ਸਰ, ਕੀ ਹੋਇਆ ਜੀ?
ਇਹ ਹੋਇਆ ਜੀ, ਮੈਂ ਚੰਡੀਗੜ੍ਹ ਤੋਂ ਆਇਆ, ਆਉਂਦੇ ਦੇਖਿਆ ਬੇਟਾ ਘਰੇ ਆਇਆ, ਕਹਿੰਦਾ ਵੀ ਇੱਦਾਂ ਕਰਕੇ ਪਾਪਾ ਮੇਰੀ ਅੱਖਾਂ ਬਹੁਤ ਜਲਣ ਹੋ ਰਹੀ ਹੈ। ਮੈਂ ਕਿਹਾ ਹੋਇਆ ਕੀ ਹੈ? ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ। ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ 'ਤੇ ਗੰਜੇ ਸਿਰ 'ਤੇ ਬਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਜਿਹੜੇ ਗੰਜੇ ਮੁੰਡੇ ਨੇ, ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲ ਆਉਣ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ। ਉਹ ਜਿਹੜਾ ਹਾਲ ਹੈ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। ਅਤੇ ਹੁਣ ਇਹ ਕਹਿੰਦਾ ਵੀ ਮੇਰੇ ਚੰਘਾੜਾਂ ਨਿਕਲ ਰਹੀਆਂ ਨੇ। ਫਿਰ ਹੁਣ ਮੈਨੂੰ ਇੱਥੇ ਐਡਮਿਟ ਕੀਤਾ ਅਤੇ
ਕਿਹੜੀ ਜਗ੍ਹਾ ਤੋਂ ਆਇਆ ਸੀ? ਤੁਸੀਂ ਕੰਟੈਕਟ ਕੀਤਾ ਉਹ ਬੰਦੇ ਨਾਲ ਵੀ ਗੱਲ?
ਨਹੀਂ, ਉਹਦਾ ਫੋਨ ਨੰਬਰ ਬੰਦ ਆ ਰਿਹਾ। ਉਹ ਤਾਂ ਫਿਰ ਗਿਆ ਤਾਂ ਇਹੀ ਸੀ ਨਾ, ਮੈਂ ਤਾਂ ਗਿਆ ਨਹੀਂ, ਪਰ ਉਹ ਸੁਣਦੇ ਹਾਂ ਅਤੇ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੁੰਨੇ ਤੋਂ ਜਿੱਥੋਂ ਵੀ ਆਉਂਦਾ, ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ, ਇਹ ਹੋ ਜਾਂਦਾ ਇੱਥੇ। ਉਹ ਤਾਂ ਕਹਿੰਦਾ ਇਹ ਵੀ ਲੱਗ ਮੈਂ ਦੇਖੀ ਨੇ ਵੀਡੀਓਜ਼ ਕਿ ਉਹ ਕਹਿੰਦਾ ਮੈਂ ਸੰਗਰੂਰ ਦੇ ਵਿੱਚ ਮਤਲਬ ਹਰੇਕ ਐਤਵਾਰ ਨਹੀਂ, ਮੈਂ ਇੱਥੇ ਹੀ ਰਿਹਾ ਕਰੂੰਗਾ, ਕੋਈ ਬੰਦਾ ਇੱਥੇ ਛੱਡੂਗਾ, ਪੰਦਰਾਂ ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ। ਇਹ ਔਰ ਇਹ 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 ਜਿਹੜੀਆਂ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ 'ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੀ? ਕੰਮ ਤੁਸੀਂ ਪੇਸ਼ੈਂਟ ਨੇ ਪੂਰੀ
ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ ਛੱਤੀ ਸਾਲ ਦੀ ਉਮਰ ਹੈ, ਬਾਈ ਦਾ ਵੇ, ਕੋਈ ਅੱਖਾਂ 'ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜਾਏ ਤਾਂ ਕੌਣ ਜ਼ਿੰਮੇਵਾਰ ਹੈ?
ਹੈਲਥ ਡਿਪਾਰਟਮੈਂਟ ਨੂੰ ਚਾਹੀਦਾ ਨਾ ਇਹ।
ਇਸ ਹੈਲਥ ਡਿਪਾਰਟਮੈਂਟ ਨੂੰ ਵੀ ਚਾਹੀਦਾ, ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹੂੰਗਾ ਵੀ ਜਿਹੜੇ ਇੱਕੋ ਦਮ ਇਹੋ ਜਿਹੇ ਕਹਿ ਲਓ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ, ਕੋਈ ਕਹਿੰਦਾ ਬਾਲ ਆ ਜਾਣਗੇ, ਕੋਈ ਕਹਿੰਦਾ ਚਮੜੀ ਆਪਣਾ ਚਿੱਟੀ ਹੋ ਜਾਊਗੀ, ਆਹ ਲਾ ਲਓ, ਇਹ ਕਰ ਲਓ, ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ। ਜਿਹੜੇ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹਦੇ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਆਉਂਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਕਾਰਵਾਈ ਮੰਗ ਕਰਦੇ ਹੋ? ਪਰਚਾ।
ਪਰਚਾ ਦਰਜ ਰੁੱਕਾ ਕਟਵਾਇਆ ਜੀ, ਦੇਖਦੇ ਹਾਂ ਪੁਲਿਸ ਕੀ ਕਰਦੀ।
Sangrur ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਵਾਲਾਂ ਦੀ ਦਵਾਈ ਦਾ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਗੰਜੇਪਨ ਤੋਂ ਛੁਟਕਾਰਾ ਦੇਣ ਦੇ ਲਈ ਸਲੂਨ ਦਾ ਮਾਲਿਕ ਗੰਜੇਪਨ ਦੀ ਦਵਾਈ ਗੰਜੇ ਵਿਅਕਤੀਆਂ ਦੇ ਵਾਲਾਂ ਤੇ ਲਗਾਉਂਦਾ ਸੀ, ਜਿਸ ਦੇ ਚਲਦੇ ਇਹ ਕੈਂਪ ਉਸ ਵਿਅਕਤੀ ਦੇ ਵੱਲੋਂ ਸੰਗਰੂਰ ਦੇ ਵਿੱਚ ਲਗਾਇਆ ਗਿਆ, ਜਿਸ ਤੋਂ ਬਾਅਦ ਸੰਗਰੂਰ ਦੇ ਲੋਕ ਇਸ ਕੈਂਪ ਦੇ ਵਿੱਚ ਮੌਜੂਦ ਰਹੇ ਨੇ। ਦਵਾਈ ਲਗਾਉਣ ਤੋਂ ਬਾਅਦ ਕੁਝ ਲੋਕਾਂ ਨੂੰ ਅੱਖਾਂ ਮਚਣ ਦੀ ਪਰੇਸ਼ਾਨੀ ਆਈ ਅਤੇ ਪਰੇਸ਼ਾਨੀ ਇੰਨੀ ਵੱਧ ਗਈ ਕਿ ਉਹਨਾਂ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ। ਉੱਥੇ ਹੀ ਮਰੀਜ਼ਾਂ ਨੇ ਦੱਸਿਆ ਕਿ ਉਹ ਗੰਜੇਪਨ ਦੀ ਦਵਾਈ ਦੇ ਲਈ ਉਸ ਕੈਂਪ ਦੇ ਵਿੱਚ ਸ਼ਾਮਿਲ ਹੋਏ ਸਨ ਅਤੇ ਦਵਾਈ ਲਗਾਉਣ ਤੋਂ ਬਾਅਦ ਜਦੋਂ ਉਹਨਾਂ ਨੇ ਇਸ ਦਵਾਈ ਨੂੰ ਧੋਇਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਿਆ, ਜਿਸ ਤੋਂ ਬਾਅਦ ਉਹ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਉੱਥੇ ਹੀ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਦੀਆਂ ਅੱਖਾਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਅੱਖਾਂ ਦੇ ਵਿੱਚ ਇਨਫੈਕਸ਼ਨ ਹੈ, ਪਰ ਕੁਝ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਹੈ।
ਸੰਜੀਵ।
ਕੀ ਹੋਇਆ ਜੀ ਤੁਹਾਡੀ ਅੱਖਾਂ ਨੂੰ?
ਬਸ ਅੱਜ ਇੱਥੇ ਦਵਾਈ ਲਵਾਉਣ ਗਏ ਸੀ, ਉਹ ਤੋਂ ਬਾਅਦ ਥੋੜ੍ਹਾ ਚਿਰ ਤਾਂ ਧੋ, ਉਹ ਕਹਿੰਦੇ ਪੰਜ ਦਸ ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ।
ਹਾਂ।
ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਅੱਛਾ, ਹਸਪੀਟਲ 'ਚ ਆਏ ਹੋ?
ਹਾਂ, ਹੁਣ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ, ਕੈਂਪ ਲੱਗਿਆ ਸੀਗਾ।
ਕੈਂਪ। ਹਾਂ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਹੈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਕਈ ਆਏ ਨੇ ਜੀ ਉਰੇ, ਵੀਹ ਪੱਚੀ ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ 'ਚ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ੍ਹ ਨਹੀਂ ਰਹੀਆਂ?
ਜਲਨ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਵੀ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ, ਇਹਦਾ ਦੱਸਣ ਦਾ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਹੂੰ ਕਿੰਨ ਕਿੰਨੇ ਬੰਦੇ ਆਏ ਸੀ ਉੱਥੇ?
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ। ਉੱਥੇ ਮਤਲਬ ਦੋ ਕੁ ਹਜ਼ਾਰ ਦਾ ਕਰੀਬ ਹੋਊ ਜੀ ਬੰਦਾ।
ਅਭੇ ਵਾਲੀਆ ਜੀ, sangrur ਤੋਂ ਜੀ।
ਕਿੱਥੋਂ ਆਏ? ਅਹ ਕੀ ਹੋਇਆ ਤੁਹਾਡੀ ਅੱਖਾਂ ਨੂੰ? ਕਿਸ ਚੀਜ਼ ਦਾ ਟ੍ਰੀਟਮੈਂਟ ਸੀ, ਕਿੱਥੋਂ ਆਏ ਸੀ ਤੇ ਕਿੰਨੇ ਦਾ ਖਰਚ ਸੀ?
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ, ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ।
ਹੂੰ।
ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟ੍ਰੀਟਮੈਂਟ 'ਚ, ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਸਿਰ ਹੈੱਡ 'ਤੇ ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ।
ਹਾਂ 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 ਹਾਂ।
ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰੇ ਆ ਕੇ ਹੈੱਡ ਵਾਸ਼, ਹਾਏ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਨ ਕਰਨ ਲੱਗ ਗਈਆਂ ਸੀਗੀਆਂ ਜੀ।
ਹੋਰ ਕੋਈ ਦਵਾਈ ਵੇਚੀ ਵੀ ਹੈ ਤੁਹਾਨੂੰ?
ਨਹੀਂ, ਉਹ ਵੈਸੇ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਅਤੇ ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ ਅੱਠ ਸੌ ਰੁਪਏ ਦੀ, ਪਰ ਉਹ ਅਸੀਂ ਲਿੱਤੀ ਨਹੀਂ ਗੀ।
ਹੂੰ। ਕਿੱਥੋਂ ਆਏ ਸੀ ਉਹ?
ਉਹ ਸ਼ਾਇਦ ਖੰਨੇ ਦੇ ਬੰਦੇ ਸੀਗੇ ਜੀ।
ਕਿੰਨੇ ਬੰਦੇ ਦਾ ਇਕੱਠ ਸੀ ਉਰੇ?
ਬੰਦੇ ਤਾਂ ਬਹੁਤ ਹੋਣਗੇ, ਘੱਟੋ ਘੱਟ ਪੰਜ ਸੱਤ ਸੌ ਹਜ਼ਾਰ ਬੰਦੇ ਤੋਂ ਉੱਤੇ ਦਾ ਇਕੱਠ ਸੀ ਕਾਲੀ ਮਾਤਾ ਮੰਦਰ 'ਚ।
ਕਿੰਨਿਆਂ ਨੂੰ ਦਿੱਕਤ ਆਈ ਹੋਣੀ?
ਹਜੇ ਤਾਂ ਜੀ ਮੇਰੇ ਹੁੰਦੇ ਹੁੰਦੇ ਘੱਟੋ ਘੱਟ ਵੀਹ ਪੱਚੀ ਜਾਣੇ ਜੀ ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਹੀ ਉਰੇ। ਪਹਿਲਾਂ ਮੈਂ ਕੈਮਿਸਟ ਦੀ ਸ਼ੋਪ 'ਤੇ ਗਿਆ ਸੀਗਾ, ਉੱਥੇ ਵੀ ਘੱਟੋ ਚਾਰ ਪੰਜ ਜਣੇ, ਬਾਕੀ ਹੋਸਪਿਟਲ ਦੇ ਵਿੱਚ ਵੀ ਘੱਟੋ ਪੰਦਰਾਂ ਵੀਹ ਜਣੇ ਆ ਗਏ ਸੀਗੇ ਜੀ ਇਸ ਚੀਜ਼ ਦੇ।
ਕੋਈ ਐਂਟਰੀ ਫੀਸ ਵੀ?
ਨਹੀਂ ਨਹੀਂ ਸਰ, ਐਂਟਰੀ ਫੀਸ ਕੋਈ ਨਹੀਂ।
ਕੋਈ ਉਹਨਾਂ ਨੇ ਪੈਸੇ ਲਏ ਹੋਣ ਜਿਹੜੇ ਤੁਹਾਡਾ ਇਲਾਜ?
ਨਹੀਂ ਨਹੀਂ, ਉਹ ਇਕੱਲੇ ਤੇਲ ਦੇ ਪੈਸੇ ਸੀਗੇ ਜੀ, ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਤਰੀਕੇ ਦਾ ਜੇ ਟ੍ਰੀਟਮੈਂਟ ਕੀਤਾ?
ਇਸ ਤਰੀਕੇ ਦਾ ਟਰੀਟਮੈਂਟ ਇਹੀ ਚਾਹੁੰਦੇ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੋ ਜਿਹਾ ਕੈਮੀਕਲ ਮਿਲਾਇਆ ਜੀ ਇਹਨਾਂ ਦੇ, ਵੀ ਜਿਹੜਾ ਇੰਨਾ ਸਾਈਡ ਇਫੈਕਟ ਕਰ ਰਹੇ ਨੇ ਜੀ ਅੱਖਾਂ 'ਤੇ ਜੀ। ਵੀ ਜਾਂ ਤਾਂ ਇਹਨੂੰ ਸਹੀ ਕੀਤਾ ਜਾਵੇ ਜਾਂ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ, ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਨ ਵਗੈਰਾ ਹੋ ਰਹੀ ਹੈ ਨਾ, ਵੀ ਜਾਂ ਤਾਂ ਇਹਦੀ ਵੀ ਕੋਈ ਹਿੱਲ ਹੱਲਾ ਕਰਿਆ ਜਾਵੇ ਜੀ।
ਹੁਣ ਤੁਸੀਂ ਕਿੱਥੇ ਆਏ ਹੋ, ਕਿਹੜੇ ਹਸਪਤਾਲ 'ਚ?
ਅਸੀਂ ਗੌਰਮੈਂਟ ਹੋਸਪਿਟਲ 'ਚ ਆਏ ਹਾਂ ਜੀ ਹੁਣ।
ਹੁਣ ਕੋਈ ਫਰਕ ਪਿਆ ਦਵਾਈ ਦੇ ਨਾਲ?
ਦਵਾਈ ਦੇ ਨਾਲ ਹੀ ਮਤਲਬ ਜਲਨ ਤਾਂ ਹੁਣ ਵੀ ਹੋ ਰਹੀ, ਪਰ ਇਹ ਹੈ ਵੀ ਥੋੜ੍ਹਾ ਹੌਲੀ ਹੌਲੀ ਫਰਕ ਪਊਗਾ ਜੀ।
ਠੀਕ ਹੈ।
ਕੀ ਨਾਮ?
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ। I am E M O, ਮੈਂ ਈ ਐਮ ਓ ਉਰੇ ਸਿਵਲ ਹਸਪੀਟਲ sangrur 'ਚ। ਅਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ, ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਅਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ ਬਾਰ ਪਾਣੀ ਨਹੀਂ ਚ ਪਾਉਣਾ, ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ। ਅਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ ਦੋ ਦੋ ਘੰਟੇ ਬਾਅਦ ਪਾਉਣੇ ਨੇ, ਅਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਅਤੇ ਉਹ ਲਗਾਉਣੀ ਹੈ। ਅਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਅੱਖਾਂ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀਏ, ਜਿਸ ਤਰ੍ਹਾਂ ਵੀਹ ਪੱਚੀ ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ, ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ ਓ ਪੀ ਡੀ 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨ- ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਅਹ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ।
ਹਾਂਜੀ ਜੀ ਸਰ, ਕੀ ਹੋਇਆ ਜੀ?
ਇਹ ਹੋਇਆ ਜੀ, ਮੈਂ ਚੰਡੀਗੜ੍ਹ ਤੋਂ ਆਇਆ, ਆਉਂਦੇ ਦੇਖਿਆ ਬੇਟਾ ਘਰੇ ਆਇਆ, ਕਹਿੰਦਾ ਵੀ ਇੱਦਾਂ ਕਰਕੇ ਪਾਪਾ ਮੇਰੀ ਅੱਖਾਂ ਬਹੁਤ ਜਲਣ ਹੋ ਰਹੀ ਹੈ। ਮੈਂ ਕਿਹਾ ਹੋਇਆ ਕੀ ਹੈ? ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ। ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ 'ਤੇ ਗੰਜੇ ਸਿਰ 'ਤੇ ਵਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ, ਜਿਹੜੇ ਗੰਜੇ ਮੁੰਡੇ ਨੇ ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲ ਆਉਣ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਡਾ- ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ। ਉਹ ਉਹ ਜਿਹੜਾ ਹਾਲ ਹੈ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। ਤੇ ਹੁਣ ਇਹ ਕਹਿੰਦਾ ਵੀ ਮੇਰੇ ਚਿੰਗਾੜਾਂ ਨਿਕਲ ਰਹੀਆਂ ਨੇ। ਫਿਰ ਹੁਣ ਮੈਨੂੰ ਇੱਥੇ ਐਡਮਿਟ ਕੀਤਾ ਤੇ
ਕਿਹੜੀ ਜਗ੍ਹਾ ਤੋਂ ਆਇਆ ਸੀ ਤੁਸੀਂ?
ਕੀਤਾ ਉਹ ਬੰਦੇ ਨਾਲ ਵੀ ਕਾਰਵਾਈ?
ਨਹੀਂ, ਉਹਦਾ ਫੋਨ ਨੰਬਰ ਬੰਦ ਆ ਰਿਹਾ। ਉਹ ਤਾਂ ਫਿਰ ਗਿਆ ਤਾਂ ਇਹੀ ਸੀ ਨਾ, ਮੈਂ ਤਾਂ ਗਿਆ ਨਹੀਂ, ਪਰ ਉਹ ਸੁਣਦੇ ਆ ਕਿ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੁੰਨੇ ਤੋਂ ਜਿੱਥੋਂ ਵੀ ਆਉਂਦਾ ਹੈ, ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ, ਇਹ ਹੋ ਜਾਂਦਾ ਵੀ ਇੱਥੇ। ਉਹ ਤਾਂ ਕਹਿੰਦਾ ਇਹ ਵੀ ਲੱਗ ਮੈਂ ਦੇਖੀ ਨੇ ਵੀਡੀਓਜ਼ ਕਿ ਉਹ ਕਹਿੰਦਾ ਮੈਂ sangrur ਦੇ ਵਿੱਚ ਮਤਲਬ ਹਰੇਕ ਐਤਵਾਰ ਨਹੀਂ, ਮੈਂ ਇੱਥੇ ਹੀ ਰਿਹਾ ਕਰੂੰਗਾ, ਕੋਈ ਬੰਦਾ ਇੱਥੇ ਛੱਡੂਗਾ, ਪੰਦਰਾਂ ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ। ਇਹ ਔਰ ਇਹ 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 ਜਿਹੜੀਆਂ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੀ? ਤੁਸੀਂ ਪੇਸ਼ੈਂਟ ਦੇ ਪੂਰੇ
ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ ਛੱਤੀ ਸਾਲ ਦੀ ਉਮਰ ਹੈ, ਬਾਈ ਦਾ ਵੇ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜਾਏ ਤਾਂ ਕੌਣ ਜ਼ਿੰਮੇਵਾਰ ਹੈ?
ਹੈਲਥ ਡਿਪਾਰਟਮੈਂਟ ਨੂੰ ਚਾਹੀਦਾ ਨਹੀਂ ਕਿ
ਇਸ ਹੈਲਥ ਡਿਪਾਰਟਮੈਂਟ ਨੂੰ ਵੀ ਚਾਹੀਦਾ, ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹੂੰਗਾ ਵੀ ਜਿਹੜੇ ਇੱਕੋ ਦਮ ਇਹੋ ਜਿਹੇ ਕਹਿ ਲਓ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ, ਕੋਈ ਕਹਿੰਦਾ ਵਾਲ ਆ ਜਾਣਗੇ, ਕੋਈ ਕਹਿੰਦਾ ਚਮੜੀ ਆਪਣਾ ਚਿੱਟੀ ਹੋ ਜਾਊਗੀ, ਆਹ ਲਾ ਲਓ, ਇਹ ਕਰ ਲਓ, ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ। ਜਿਹੜੇ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹਦੇ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਆਉਂਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਕਾਰਵਾਈ ਮੰਗ ਕਰਦੇ ਹੋ ਪਰਚਾ।
ਪਰਚਾ ਦਰਜ ਰੁੱਕਾ ਕਟਵਾਇਆ ਜੀ, ਦੇਖਦੇ ਹਾਂ ਪੁਲਿਸ ਕੀ ਕਰਦੀ ਹੈ।